ਬਾਈ ਤੁਹਾਡੇ ਕੋਲੇ ਜਾਲੀ ਵਿਕਾਊ ਆ?
ਹਾਂਜੀ ਬਾਈ, ਜਾਲੀ ਵੀ ਇੱਕ ਵਿਕਾਊ ਆ।
ਕੀ ਸਾਈਜ਼ ਆ ਬਾਈ ਜਾਲੀ ਦਾ?
ਗਿਆਰਾਂ ਛੇ ਦੀ ਜ- ਟਰਾਲੀ ਦੀ ਆ ਆਪਣੇ ਕੋਲੇ।
ਅੱਛਾ, ਗਿਆਰਾਂ ਛੇ।
ਸਵਾ ਦੋ ਮੰਨ ਲਓ ਵਾੜ ਵਾਲੀ ਆ।
ਠੀਕ ਹੈ, ਸਵਾ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਆਪਣੀ ਵੀਡੀਓ ਵਿੱਚ। ਅੱਜ ਆਪਾਂ ਪਹੁੰਚੇ ਹਾਂ ਪਿੰਡ ਝੋਰੜ, ਤਹਿਸੀਲ ਮਲੋਟ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਬਾਈ ਕੋਲੇ ਕੇ ਐਸ ਮਸ਼ੀਨ ਵਿਕਾਊ ਆ ਤੂੜੀ ਵਾਲੀ ਤੇ ਦੋ ਹਜ਼ਾਰ ਬਾਰਾਂ ਮਾਡਲ ਹੈ। ਇੱਕ ਵਾਰ ਤੁਸੀਂ ਚੈੱਕ ਕਰ ਲਓ ਕੰਡੀਸ਼ਨ ਦੇ ਹਿਸਾਬ ਨਾਲ। ਟਾਇਰ ਟੂਰ ਤਾਂ ਬਾਈ ਨਵੇਂ ਪਏ ਆ ਆਪਣਾ।
ਅਰਸ਼ਦੀਪ ਵੀ।
ਤੇ ਬਾਈ ਜੀ, ਇਹਦੇ ਤੇ ਕੰਮ ਕੁਮ ਕਰਾਇਆ ਜੀ ਆਪਾਂ?
ਹਾਂਜੀ ਹਾਂਜੀ ਬਾਈ, ਪੱਖਿਆਂ ਦੀ ਕਾ ਚਾਦਰ ਵੀ ਨਵੀਂ ਲਾਈ ਆ, ਪੱਖੇ ਵੀ ਨਵੇਂ ਪਾਏ ਆ, ਗੈਪ ਡਰਮ ਦੀਆਂ ਪੱਤੀਆਂ ਹੋ ਗਈਆਂ, ਬੈਰਿੰਗ ਬੂਰਿੰਗ ਜੋ ਕੁਛ ਪੈਣ ਵਾਲਾ ਸਾਰਾ ਪਾਇਆ ਹੋਇਆ। ਇਕੱਲੇ ਬੰਦਾ ਬਲੇਡ ਪਾ ਲੇ ਦੋ ਚਾਰ ਡੱਬੀਆਂ।
ਅੱਛਾ, ਬਲੇਡ ਪਾ ਲੇ।
ਬਸ ਚਲਾ ਲੇ ਬਸ, ਕੋਈ ਕੰਮ ਨਹੀਂ, ਫਿੰਗਰਾਂ ਫੁੰਗਰਾਂ ਸਭ ਕੁਝ ਨਵਾਂ ਪਾਇਆ ਆਪਾਂ ਪਾਇਆ।
ਉਹ ਅੱਛਾ, ਕੋਈ ਕੰਮ ਨਹੀਂ ਭਾਲਦੀ, ਪੂਰੀ ਗਾਰੰਟੀ ਹੈ ਜੀ।
ਕੋਈ ਕੰਮ ਨਹੀਂ, ਪੂਰੀ ਗਾਰੰਟੀ ਆ ਬਾਈ।
ਵੀ ਕੰਮ ਤੁਸੀਂ ਆਪ ਕਰਾਇਆ, ਆਪਦੇ ਹੱਥੀਂ ਕਰਾਇਆ।
ਹਾਂ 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 ਬਾਈ।
ਪਿਛਲਾ ਸੀਜ਼ਨ ਤੁਸੀਂ ਲਾਇਆ ਫਿਰ ਇਹਦੇ ਨਾਲ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਕਿੰਨੇ ਸੀਜ਼ਨ ਹੋ ਗਏ ਬਈ ਤੁਹਾਡੇ ਕੋਲ ਇਹਨੂੰ?
ਆਪਣੇ ਕੋਲ ਬਈ ਪੰਜ ਛੇ ਸੀਜ਼ਨ ਹੋ ਗਏ ਇਹਨੂੰ ਬਾਈ।
ਅੱਛਾ, ਕੋਈ ਦਿੱਕਤ ਨਹੀਂ ਆਈ ਹਜੇ ਤਾਈਂ?
ਨਾ ਨਾ ਬਾਈ, ਕੋਈ ਦਿੱਕਤ ਨਹੀਂ।
ਦੋ ਹਜ਼ਾਰ ਬਾਰਾਂ ਮਾਡਲ ਹੈ ਨਾ ਬਾਈ?
ਦੋ ਹਜ਼ਾਰ ਬਾਰਾਂ ਮਾਡਲ ਬਾਈ।
ਠੀਕ ਹੈ। ਤੇ ਬਾਈ ਜੀ, ਇਹਦੀ ਡਿਮਾਂਡ ਕੀ ਹੈ?
ਇਹ ਆਪਣਾ ਇੱਕ ਲੱਖ ਤੀਹ ਹਜ਼ਾਰ ਰੁਪਏ ਡਿਮਾਂਡ ਕਰਦੇ ਆ।
ਇੱਕ ਲੱਖ ਤੀਹ ਹਜ਼ਾਰ ਰੁਪਏ।
ਤੀਹ ਹਜ਼ਾਰ ਰੁਪਏ
ਬਾਈ ਮੌਕੇ ਤੇ ਫਿਰ ਮਾਨਤਾਨ
ਕਰ ਦਿਆਂਗੇ ਬਾਈ ਜੀ।
ਤੇ ਜੇ ਆਪਣੀ ਵੀਡੀਓ ਵੇਖ ਕੇ ਆਉਂਦਾ ਬਾਈ ਕੋਈ?
ਉਹ ਆਪਕੋ ਹੋਰ ਮਾਣ ਤਾਣ ਕਰ ਦਿਆਂਗੇ ਆਪਾਂ।
ਠੀਕ ਹੈ, ਹੋਰ ਮਾਨਤਾਨ ਕਰਦੇ।
ਹਾਂ।
ਇੱਕ ਬਾਈ ਤੁਹਾਡੇ ਕੋਲੇ ਜਾਲੀ ਵਿਕਾਊ ਆ?
ਹਾਂਜੀ ਬਾਈ, ਜਾਲੀ ਵੀ ਇੱਕ ਵਿਕਾਊ ਆ।
ਕੀ ਸਾਈਜ਼ ਆ ਬਾਈ ਜਾਲੀ ਦਾ?
ਉਹ ਗਿਆਰਾਂ ਛੇ ਦੀ ਜ- ਟਰਾਲੀ ਦੀ ਆ ਆਪਣੇ ਕੋਲੇ।
ਅੱਛਾ, ਗਿਆਰਾਂ ਛੇ।
ਸਵਾ ਦੋ ਮੰਨ ਲਓ ਵਾੜ ਵਾਲੀ ਆ।
ਠੀਕ ਹੈ, ਸਵਾ ਦੋ ਵਾਟ ਵਾਲੀ। ਤੇ ਬਾਈ ਜੀ ਉਹਦਾ ਰੇਟ
ਉਹਦਾ ਰੇਟ ਆਪਾਂ ਵੀਹ ਹਜ਼ਾਰ ਰੁਪਏ ਡਿਮਾਂਡ ਕਰਦੇ ਹਾਂ ਜਾਲੀ ਦਾ।
ਵੀਹ ਹਜ਼ਾਰ ਰੁਪਈਆ ਡਿਮਾਂਡ ਕਰਦੇ ਆ।
ਹਾਂ,
ਤੇ ਬਾਈ ਉਹ ਚ ਵੀ ਮਾਨਤਾਨ ਕੋਈ ਹੋ ਜਾਊਗਾ?
ਕਰ ਦਿਆਂਗੇ ਜ਼ਰੂਰ।
ਠੀਕ ਹੈ, ਠੀਕ ਹੈ ਦੋਸਤੋ, ਬਾਈ ਕੋਲੇ ਇੱਕ ਮਸ਼ੀਨ ਹੈ ਤੇ ਇੱਕ ਜਾਲੀ ਵਿਕਾਊ ਆ ਤੇ ਤੁਸੀਂ ਚੈੱਕ ਕਰ ਸਕਦੇ ਹੋ। ਆਪਾਂ ਤੁਹਾਨੂੰ ਆਸੇ ਪਾਸੇ ਦਿਖਾ ਸਕਦੇ ਹਾਂ। ਜੇ ਤੁਹਾਨੂੰ ਪਸੰਦ ਆਉਂਦੀ ਹੈ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰਨਾ। ਬਾਈ ਜੀ ਨੰਬਰ ਹੈ ਬੋਲਦੀ,
ਇਕਿਆਸੀ ਨੌ ਅਠਵੰਜਾ ਜ਼ੀਰੋ ਉਨੱਤੀ ਉਣਹੱਤਰ ਤੇ ਅਠਾਨਵੇਂ ਅੱਠ ਸੌ ਇਕਿਆਸੀ ਸਤਾਈ ਜ਼ੀਰੋ ਬਾਈ।
ਇੱਕ ਹੋਰ ਬੋਲਦੀ ਬਾਈ ਯਾਰ। ਅੱਛਾ, ਦੋ ਨੰਬਰ ਆ ਬਾਈ ਦੇ, ਕੰਟੈਕਟ ਕਰ ਸਕਦੇ ਹੋ ਬਾਈ ਨਾਲ ਤੁਸੀਂ। ਕੇ ਐਸ ਮਸ਼ੀਨ ਹੈ। ਠੀਕ ਹੈ ਦੋਸਤੋ, ਜੇ ਆਪਣੀਆਂ ਤੁਹਾਨੂੰ ਵੀਡੀਓ ਚੰਗੀਆਂ ਲੱਗਦੀਆਂ ਤਾਂ ਆਪਣੇ ਪੇਜ ਨੂੰ ਜ਼ਰੂਰ ਫੋਲੋ ਕਰੋ। ਠੀਕ ਹੈ ਬਾਈ ਜੀ।
ਠੀਕ ਹੈ।